ਇੱਕ ਓੰਕਾਰ ਸਤਿਗੁਰ ਪ੍ਰਸਾਦ। Salok Mahalla Nova. ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨਾ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ 350 ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਤਿਗੁਰੂ ਜੀ ਦੇ ਸ਼ਲੋਕਾਂ ਦੀ ਵਿਚਾਰ ਆਰੰਭ ਕਰਨ ਜਾ ਰਹੇ ਹਾਂ। ਅੱਜ ਅਸੀਂ ਸਤਿਗੁਰਾਂ ਦੇ ਪਹਿਲੇ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1426 ਉੱਪਰ ਸੁਭਾਇਮਾਨ ਹੈ। ਇਸ ਸ਼ਲੋਕ ਦੁਆਰਾ, ਇਸ ਸ਼ਲੋਕ ਰਾਹੀਂ ਨੌਵੇਂ ਪਾਤਸ਼ਾਹ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਆਓ ਇਹਨੂੰ ਸਮਝਣ ਦਾ ਯਤਨ ਕਰਦੇ ਹਾਂ। ਪਹਿਲਾਂ ਸਤਿਗੁਰਾਂ ਨੇ ਉੱਪਰ ਸਿਰਲੇਖ ਦਿੱਤਾ ਹੈ, ਸੰਖੇਪ ਵਿੱਚ ਮੰਗਲਾਚਰਨ ਆਇਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸੰਖੇਪ ਮੰਗਲਾਚਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ 523 ਵਾਰ ਆਇਆ ਹੈ। ਸੰਪੂਰਨ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਕੁੱਲ 33 ਵਾਰ ਆਇਆ ਹੈ। ਇਹ ਸਿੱਖੀ ਦਾ ਮੂਲ ਮੰਤਰ ਹੈ, ਮੰਗਲਾਚਰਨ ਹੈ। ਇਸ ਵਿੱਚ ਉਸ ਪਰਮਾਤਮਾ ਬਾਰੇ ਦੱਸਿਆ ਹੋਇਆ ਹੈ ਜਿਸ ਦੀ ਸਤਿਗੁਰ ਜੀ ਅੱਗੇ ਗੱਲ ਕਰਦੇ ਨੇ। ਇੱਕ ਓੰਕਾਰ ਦਾ ਮਤਲਬ ਹੈ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇੱਕ ਰਸ ਸਭ ਥਾਈਂ ਵਸਿਆ ਵਿਆਪਕ ਹੈ। ਭਾਵ ਉਹ ਇੱਕ ਹੈ ਜਿਸ ਵਰਗਾ ਹੋਰ ਦੂਜਾ ਕੋਈ ਵੀ ਨਹੀਂ। ਅਸੀਂ ਸਤਿਗੁਰਾਂ ਦੀ ਬਾਣੀ ਚੋਂ ਪੜ੍ਹਦੇ ਹਾਂ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਜਾਂ ਅਸੀਂ ਜਪਜੀ ਸਾਹਿਬ ਜੀ ਦੀ ਬਾਣੀ ਅੰਦਰ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰਾਂ ਨੇ Gurbani ਅੰਦਰ ਸਾਨੂੰ ਇਹ ਸਮਝਾਇਆ ਕਿ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਭ ਥਾਈਂ ਵਸਿਆ ਵਿਆਪਕ ਹੈ। ਹੁਣ ਉਹਦੇ ਬਾਰੇ ਪਤਾ ਕਿਵੇਂ ਲੱਗਦਾ ਹੈ ਕਿ ਉਹ ਇੱਕ ਥਾਂ ਤੇ ਹੈ? ਇੱਕ ਥਾਂ ਤੇ ਨਹੀਂ, ਸਭ ਥਾਵਾਂ ਇੱਕ ਹੈ ਔਰ ਸਭ ਥਾਵਾਂ ਤੇ ਵਸਿਆ ਵਿਆਪਕ ਹੈ। ਉਹ ਸਾਨੂੰ ਪਤਾ ਲੱਗਦਾ ਹੈ ਗੁਰਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ। ਭਾਵ ਜਦੋਂ ਗੁਰੂ ਕੋਲ ਆਵਾਂਗੇ, ਗੁਰੂ ਸਾਨੂੰ ਉਸ ਬਾਰੇ ਜਾਣਕਾਰੀ ਦਿੰਦਾ ਹੈ, ਉਸ ਬਾਰੇ ਗਿਆਨ ਦਿੰਦਾ ਹੈ, ਉਸ ਬਾਰੇ ਸਮਝ ਦਿੰਦਾ ਹੈ ਕਿ ਭਾਈ ਜਿਹੜਾ ਇੱਕ ਪਰਮੇਸ਼ਰ ਅਕਾਲ ਪੁਰਖ ਹੈ, ਉਹ ਸਭ ਥਾਈਂ ਵਸਿਆ ਹੈ, ਵਿਆਪਕ ਹੈ। ਜਿੰਨਾ ਚਿਰ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਨਹੀਂ, ਗੁਰੂ ਦੀ ਕਿਰਪਾ ਦੇ ਪਾਤਰ ਨਹੀਂ ਬਣਦੇ, ਗੁਰੂ ਕੋਲ ਆਉਂਦੇ ਨਹੀਂ, Gurbani ਨੂੰ ਖੁਦ ਪੜ੍ਹਦੇ ਨਹੀਂ, ਓਨਾ ਚਿਰ ਸਾਨੂੰ ਲੱਗਦਾ ਹੈ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਤੇ ਦੂਰ ਬੈਠਾ ਹੋਇਆ ਹੈ। ਅਸੀਂ ਕਈ ਵਾਰ ਇਹ ਮੰਨ ਲੈਂਦੇ ਹਾਂ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉੱਪਰ ਬੈਠਾ ਹੋਇਆ ਹੈ। ਕਈ ਵਾਰ ਅਸੀਂ ਆਮ ਲੋਕਾਂ ਨੂੰ ਗੱਲ ਕਰਦਿਆਂ ਵੀ ਸੁਣਿਆ ਹੋਵੇਗਾ, ਉਹ ਕਹਿੰਦੇ ਨੇ ਨੀਲੀ ਛੱਤ ਵਾਲਾ ਜਾਣੇ ਉੱਪਰ ਵਾਲਾ ਜਾਣੇ, ਭਾਵ ਕਿਤੇ ਉੱਪਰ ਸੱਤਵੇਂ ਅਸਮਾਨ ਦੇ ਉੱਪਰ ਬੈਠਾ ਹੋਇਆ ਸਮਝਿਆ ਹੋਇਆ ਹੈ। ਪਰ Gurbani ਨੇ ਆਖਿਆ, ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਜਾਂ ਅਸੀਂ ਪੜ੍ਹਦੇ ਹਾਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਹਿੰਦੇ ਗੋਬਿੰਦ ਤੋਂ ਬਗੈਰ ਐਸੀ ਕੋਈ ਵੀ ਥਾਂ ਨਹੀਂ ਜਿੱਥੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸਿਆ ਨਹੀਂ ਹੋਇਆ। ਭਾਵ ਉਹ ਸਭ ਥਾਈਂ ਵਸਿਆ ਹੈ, ਇੱਕ ਰਸ ਵਿਆਪਕ ਹੈ। ਹੁਣ ਜਦੋਂ ਅਸੀਂ ਦੂਜੇ ਮੱਤਾਂ ਬਾਰੇ ਪੜ੍ਹਦੇ ਹਾਂ, ਕਈ ਜਿਹੜੇ ਮੱਤ ਨੇ ਉਹਨਾਂ ਨੇ ਆਪਣੇ ਅਲੱਗ-ਅਲੱਗ ਪਰਮੇਸ਼ਰ ਬਣਾਏ ਹੋਏ ਨੇ, ਅਲੱਗ-ਅਲੱਗ ਦੇਵੀ ਦੇਵਤੇ ਬਣਾਏ ਹੋਏ ਨੇ। ਉਹਨਾਂ ਨੇ ਆਖਿਆ ਜੀਵਨ ਦੇਣ ਵਾਲਾ ਦੇਵਤਾ ਹੋਰ ਹੈ, ਭੋਜਨ ਭੰਡਾਰ ਦੇਣ ਵਾਲਾ ਦੇਵਤਾ ਹੋਰ ਹੈ, ਸੰਘਾਰਨ ਵਾਲਾ ਭਾਵ ਮਾਰਨ ਵਾਲਾ ਦੇਵਤਾ ਕੋਈ ਹੋਰ ਹੈ। ਪਰ ਜਦੋਂ ਗੁਰਮਤਿ ਅਨੁਸਾਰ ਅਸੀਂ ਵੇਖਦੇ ਹਾਂ, ਮਾਰਨ ਵਾਲਾ, ਦਾਤਾਂ ਦੇਣ ਵਾਲਾ, ਸੰਘਾਰਨ ਵਾਲਾ ਕੌਣ ਹੈ? ਸਤਿਗੁਰਾਂ ਨੇ ਆਖਿਆ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਤਿਗੁਰੂ ਜੀ ਕਹਿੰਦੇ ਮਾਰਨ ਵਾਲਾ, ਰੱਖਣ ਵਾਲਾ, ਸਾਡੀ ਪਾਲਣਾ ਕਰਨ ਵਾਲਾ, ਸਾਨੂੰ ਦਾਤਾਂ ਦੇਣ ਵਾਲਾ ਕੇਵਲ ਤੇ ਕੇਵਲ ਉਹ ਇੱਕ ਹੀ ਹੈ ਜਿਹੜਾ ਸਭ ਥਾਈਂ ਵਸਿਆ ਹੋਇਆ ਹੈ। ਤੇ ਉਸ ਵਸੇ ਹੋਏ ਮਾਲਕ ਨੂੰ ਪਤਾ ਸਾਨੂੰ ਲੱਗੇਗਾ ਗੁਰੂ ਕੋਲ ਆਣ ਕੇ। ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਪਾਤਰ ਨਹੀਂ ਬਣਦੇ, ਗੁਰੂ ਕੋਲ ਆਣ ਕੇ Gurbani ਨੂੰ ਪੜ੍ਹਦੇ ਨਹੀਂ, ਸੁਣਦੇ ਨਹੀਂ, ਵਿਚਾਰ ਨਹੀਂ ਕਰਦੇ ਸ਼ਬਦ ਦੀ, ਓਨਾ ਚਿਰ ਸਾਨੂੰ ਕਿਤੇ ਮਾਲਕ ਜਿਹੜਾ ਉਹ ਦੂਰ ਹੀ ਨਜ਼ਰ ਆਵੇਗਾ। ਤੇ ਉਸ ਮਾਲਕ ਨੂੰ ਪਾਉਣ ਦੀ ਖਾਤਰ ਲੋਕ ਜਿਹੜੇ ਨੇ ਉਹ ਜੰਗਲਾਂ ਵਿੱਚ ਭਟਕਦੇ ਰਹੇ, ਕਈ ਕਈ ਥਾਵਾਂ ਤੇ ਇਕਾਂਤਵਾਸ ਬੈਠੇ ਰਹੇ, ਪਰ Gurbani ਨੇ, ਗੁਰਮਤਿ ਨੇ ਜਿੰਨਾ ਸੌਖਾ ਤੇ ਸੁਖੈਨ ਤਰੀਕਾ ਸਾਨੂੰ ਦੱਸਿਆ ਹੈ, ਓਨਾ ਹੋਰ ਕਿਸੇ ਵੀ ਮੱਤ ਨੇ ਨਹੀਂ ਦੱਸਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿਣ ਲੱਗੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਸਤਿਗੁਰੂ ਜੀ ਕਹਿੰਦੇ ਕਿਉਂ ਜੰਗਲ ਵਿੱਚ ਖੋਜਣ ਵਾਸਤੇ ਜਾ ਰਿਹਾ ਹੈ? ਬਨ ਦਾ ਅਰਥ ਹੁੰਦਾ ਜੰਗਲ। ਕਹਿੰਦੇ ਕਿਉਂ ਜੰਗਲ ਵਿੱਚ ਉਹਨੂੰ ਲੱਭਣ ਵਾਸਤੇ ਜਾ ਰਿਹਾ ਹੈ? ਸਰਬ ਨਿਵਾਸੀ, ਉਹ ਸਾਰਿਆਂ ਦੇ ਵਿੱਚ ਪਰਮੇਸ਼ਰ ਵਸਿਆ ਹੋਇਆ ਹੈ। ਸਦਾ ਅਲੇਪਾ, ਸਾਡੇ ਨਾਲੋਂ ਨਿਰਲੇਪ ਵੀ ਹੈ। ਸਾਡੇ ਵਿੱਚ ਰਹਿੰਦਿਆਂ ਹੋਇਆਂ ਵੀ, ਸਾਰੀ ਕਾਇਨਾਤ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਪਰਮੇਸ਼ਰ ਨਿਰਲੇਪ ਹੈ। ਤੋਹੀ ਸੰਗ ਸਮਾਈ, ਕਹਿੰਦੇ ਤੇਰੇ ਅੰਦਰ ਵੀ ਬੈਠਾ ਹੋਇਆ ਹੈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਏ। ਪਰ ਸਤਿਗੁਰੂ ਜੀ ਕਹਿੰਦੇ ਇਹ ਪਤਾ ਕਿਵੇਂ ਲੱਗੇਗਾ? ਗੁਰੂ ਗਿਆਨ ਰਾਹੀਂ। ਜੋ ਬਾਹਰ ਵੀ ਵਸਿਆ ਹੈ, ਭੀਤਰ ਦਾ ਮਤਲਬ ਹੁੰਦਾ ਅੰਦਰ, ਬਾਹਰ ਭੀਤਰ ਏਕੋ ਜਾਣੋ, ਕਹਿੰਦੇ ਉਸ ਇੱਕ ਨੂੰ ਜਾਣ ਕਿ ਉਹ ਬਾਹਰ ਵੀ ਸਭ ਥਾਈਂ ਫੈਲਿਆ ਹੋਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਤੇ ਸਾਡੇ ਅੰਦਰ ਵੀ ਗੁਣਾ ਸਰੂਪ ਹੋ ਕੇ ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਬੈਠਾ ਹੋਇਆ ਹੈ। ਇਸ ਦੀ ਸੋਝੀ ਹੋਵੇਗੀ ਇਹ ਗੁਰ ਗਿਆਨ ਬਤਾਈ, ਗੁਰੂ ਗਿਆਨ ਰਾਹੀਂ, ਗੁਰੂ ਸਮਝ ਰਾਹੀਂ, ਗੁਰੂ ਦੀ ਸਿੱਖਿਆ ਪ੍ਰਾਪਤ ਕਰਕੇ ਸ਼ਬਦ ਨੂੰ ਵਿਚਾਰ ਕੇ ਫਿਰ ਸਾਨੂੰ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਬਾਰੇ ਸੋਝੀ ਹੁੰਦੀ ਹੈ, ਪਤਾ ਲੱਗਦਾ ਹੈ। ਮੰਗਲ ਵਿੱਚ ਵੀ ਸਤਿਗੁਰਾਂ ਨੇ ਇਹੋ ਕਿਹਾ, ਇੱਕ ਓੰਕਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇੱਕ ਰਸ ਸਭ ਥਾਈਂ ਵਸਿਆ ਵਿਆਪਕ ਹੈ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੱਕ ਪਹੁੰਚਿਆ ਜਾ ਸਕਦਾ ਹੈ। ਹੁਣ ਵੇਖੋ ਇੱਥੇ ਇਹਨੂੰ ਪ੍ਰਸਾਦ ਪੜ੍ਹਨਾ ਹੈ, ਸਾ ਪੈਰ ਬਿੰਦੀ ਨਹੀਂ ਲਾਉਣੀ। ਜੇ ਅਸੀਂ ਸਾ ਪੈਰ ਬਿੰਦੀ ਲਾ ਦੇਵਾਂਗੇ ਇਹਦਾ ਮਤਲਬ ਬਣ ਜਾਵੇਗਾ ਪ੍ਰਸ਼ਾਦ, ਤੇ ਫਿਰ ਪ੍ਰਸ਼ਾਦ ਦੇ ਅਰਥ ਜਿਹੜੇ ਨੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਹੋ ਜਾਣਗੇ ਜਾਂ ਪ੍ਰਸ਼ਾਦਾ ਹੋ ਜਾਵੇਗਾ। ਬਿੰਦੀ ਲਾਉਣ ਦੇ ਨਾਲ ਅਰਥ ਜਿਹੜੇ ਉਹ ਗਲਤ ਹੋ ਜਾਣਗੇ, ਅਰਥ ਬਦਲ ਜਾਣਗੇ। ਇੱਥੇ ਬਿੰਦੀ ਨਹੀਂ ਲਾਉਣੀ, ਜੇ ਬਿੰਦੀ ਲਾ ਦੇਵਾਂਗੇ ਇਹਦਾ ਅਰਥ ਬਣ ਜਾਵੇਗਾ ਪ੍ਰਸ਼ਾਦ। ਜੇ ਬਿੰਦੀ ਰਹਿਤ ਪੜਾਂਗੇ ਪ੍ਰਸਾਦ, ਫਿਰ ਉਹਦਾ ਮਤਲਬ ਹੋਵੇਗਾ ਕਿਰਪਾ, ਉਸ ਮਾਲਕ ਦੀ ਮਿਹਰ, ਅਨੁਗ੍ਰਹਿ ਹੈ। ਇਹ ਇਸ ਗੁਰਪ੍ਰਸਾਦ ਦੇ ਅਰਥ ਨੇ। ਫਿਰ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ Salok Mahalla Nova, ਭਾਵ ਨੌਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਸ਼ਲੋਕ ਇੱਥੋਂ ਆਰੰਭ ਹੋਣ ਜਾ ਰਹੇ ਨੇ। ਸਤਿਗੁਰੂ ਜੀ ਫਰਮਾਨ ਕਰਦੇ ਨੇ ਸ਼ਲੋਕ ਅੰਦਰ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ।
ਗੁਣ ਦਾ ਮਤਲਬ ਹੁੰਦਾ ਹੈ ਸਿਫਤ ਸਲਾਹ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ, ਉਹਦਾ ਜਸ ਗਾਉਣਾ, ਉਹਦੀ ਸਿਫਤ ਸਲਾਹ ਕਰਨੀ। ਗੁਣ ਗੋਬਿੰਦ। ਹੁਣ ਗੋਬਿੰਦ ਦਾ ਅਰਥ ਹੈ ਉਹੀ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਘਟਾਂ ਘਟਾਂ ਦੇ ਵਿੱਚ ਵਸਿਆ ਹੋਇਆ ਹੈ, ਵਿਆਪਕ ਹੈ। ਹੁਣ ਵੇਖੋ ਸਾਧ ਸੰਗਤ ਜੀ, ਇੱਥੇ ਇਹ ਵੀ ਗੱਲ ਸਮਝਣ ਵਾਲੀ ਹੈ ਕਿ Gurbani ਅੰਦਰ ਉਸ ਪਰਮੇਸ਼ਰ ਦੇ ਅਨੇਕਾਂ ਨਾਮ ਸਤਿਗੁਰਾਂ ਨੇ ਵਰਤੇ ਹੋਏ ਨੇ। ਗੋਬਿੰਦ ਵੀ ਵਰਤਿਆ ਹੈ, ਬੀਠਲ ਸ਼ਬਦ ਵੀ ਵਰਤਿਆ ਹੈ, ਮਾਧੋ ਵੀ ਵਰਤਿਆ ਹੈ, ਹਰੀ ਵੀ ਵਰਤਿਆ ਹੈ, ਅੱਲਾ ਵੀ ਵਰਤਿਆ ਹੈ, ਰਾਮ ਸ਼ਬਦ ਵੀ ਸਾਨੂੰ ਜਿਹੜਾ ਉਹ Gurbani ਵਿੱਚੋਂ ਮਿਲਦਾ ਹੈ। ਤੇ ਰਾਮ ਸ਼ਬਦ ਦੋਵਾਂ ਅਰਥਾਂ ਚ ਆਉਂਦਾ ਹੈ। ਇੱਕ ਹੈ ਦਸ਼ਰਥ ਦਾ ਪੁੱਤਰ ਰਾਮ, ਅਯੁੱਧਿਆ ਵਾਲਾ ਰਾਮ, ਉਹਦਾ ਵੀ ਜ਼ਿਕਰ Gurbani ਚ ਆਇਆ ਹੈ। ਜਦੋਂ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸੁਰਤ ਜੋੜਨ ਲਈ ਆਖਿਆ ਹੈ, ਉਸ ਨਾਲ ਇੱਕਮਿਕ ਹੋਣ ਲਈ ਆਖਿਆ ਹੈ, ਉਦੋਂ ਰਮੇ ਹੋਏ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਤਿਗੁਰਾਂ ਨੇ ਨਾਮ ਵਰਤਿਆ ਹੋਇਆ ਹੈ। ਇਸ ਤਰ੍ਹਾਂ ਅਨੇਕਾਂ ਨਾਮ Gurbani ਅੰਦਰ ਸਤਿਗੁਰਾਂ ਨੇ ਵਰਤੇ ਨੇ, ਜਿਹਨੂੰ ਅਸੀਂ Gurbani ਚੋਂ ਪੜ੍ਹਦੇ ਹਾਂ। ਕੀਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਭਾਵ ਉਸ ਪਰਮੇਸ਼ਰ ਦੇ ਅਨੇਕਾਂ ਨਾਮ ਵਰਤੇ ਨੇ, ਪਰ ਇਹਨਾਂ ਅਨੇਕਾਂ ਨਾਵਾਂ ਦੇ ਅਰਥ ਅਲੱਗ-ਅਲੱਗ ਨਹੀਂ ਕਰਨੇ। ਇਹਨਾਂ ਅਨੇਕਾਂ ਨਾਵਾਂ ਦੇ ਅਰਥ ਉਹੀ ਕਰਨੇ ਨੇ ਜਿਹੜੇ ਆਪਾਂ ਮੰਗਲ ਵਿੱਚ ਹੁਣੇ ਸਮਝ ਕੇ ਹਟੇ ਹਾਂ। ਇੱਕ ਓੰਕਾਰ, ਜਿਹੜਾ ਪਰਮੇਸ਼ਰ ਇੱਕ ਹੈ, ਸਭ ਥਾਈਂ ਵਸਿਆ ਵਿਆਪਕ ਹੈ। ਇੱਥੇ ਹੁਣ ਗੋਬਿੰਦ ਦਾ ਅਰਥ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ। ਸਤਿਗੁਰੂ ਜੀ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ। ਕਹਿੰਦੇ ਹੇ ਮੇਰਿਆ ਮਨਾ, ਤੂੰ ਉਸ ਗੋਬਿੰਦ ਦੇ, ਉਸ ਪਰਮੇਸ਼ਰ ਦੇ, ਉਸ ਪ੍ਰਭੂ ਦੇ ਗੁਣ ਨਹੀਂ ਗਾਏ, ਭਾਵ ਉਹਦੀ ਸਿਫਤ ਸਲਾਹ ਨਹੀਂ ਕੀਤੀ, ਉਸ ਮਾਲਕ ਨਾਲ ਸਾਂਝ ਨਹੀਂ ਬਣਾਈ ਇਸ ਜੀਵਨ ਦੇ ਅੰਦਰ। ਤੇ ਹੋਇਆ ਕੀ? ਜਨਮ ਅਕਾਰਥ ਕੀਨ। ਕਹਿੰਦੇ ਜਿਹੜਾ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਹੋਇਆ ਸੀ, ਦੁਰਲੱਭ ਦੇਹੀ ਮਿਲੀ ਹੋਈ ਸੀ, ਕਹਿੰਦੇ ਅਕਾਰਥ ਹੀ ਜਿਹੜਾ ਉਹ ਗਵਾਈ ਜਾ ਰਹੇ ਹਾਂ। ਅਕਾਰਥ ਦਾ ਅਰਥ ਹੁੰਦਾ ਵਿਅਰਥ। ਹੁਣ ਵੇਖੋ, ਇਹ ਜਿਹੜੀ ਮਨੁੱਖਾ ਦੇਹੀ ਹੈ, ਮਿਲੀ ਕਿਸ ਵਾਸਤੇ ਹੈ? ਅਸੀਂ ਹਰ ਰੋਜ਼ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਧੰਨ ਗੁਰੂ ਪੰਚਮ ਪਾਤਸ਼ਾਹ ਜੀ ਨੇ ਵੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਲਈ ਗੋਬਿੰਦ ਸ਼ਬਦ ਵਰਤਿਆ ਹੈ। ਸਤਿਗੁਰੂ ਜੀ ਕਹਿੰਦੇ ਗੋਬਿੰਦ ਨੂੰ ਮਿਲਣ ਦੇ ਨਾਲ ਇਹ ਤੇਰੀ ਵਾਰੀ ਹੈ, ਪਰ ਇਸ ਮਨੁੱਖਾ ਜਨਮ ਦੇ ਵਿੱਚ ਮਨੁੱਖ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਨਹੀਂ ਕਰਦਾ, ਉਹਨੂੰ ਯਾਦ ਨਹੀਂ ਕਰਦਾ, ਉਹਦੇ ਗੁਣਾਂ ਦਾ ਧਿਆਨ ਨਹੀਂ ਧਰਦਾ, ਉਹਦੇ ਗੁਣਾਂ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਨਹੀਂ ਕਰਦਾ ਤੇ ਵਿਕਾਰਾਂ ਵਿੱਚ ਲੱਗ ਕੇ, ਵਿਸ਼ਿਆਂ ਵਿੱਚ ਲੱਗ ਕੇ, ਬੁਰਾਈਆਂ ਵਿੱਚ ਲੱਗ ਕੇ, ਹਉਮੈ ਹੰਕਾਰ ਵਿੱਚ ਆਪਣਾ ਜੀਵਨ ਜਿਹੜਾ ਹੈ ਉਹ ਵਿਅਰਥ ਗਵਾਈ ਜਾ ਰਿਹਾ ਹੈ। ਤੇ ਸਤਿਗੁਰਾਂ ਨੇ ਫਿਰ Gurbani ਅੰਦਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਭਾਈ ਜੇ ਤੈਨੂੰ ਮਾਨਸ ਜਨਮ ਮਿਲਿਆ ਹੋਇਆ ਹੈ, ਇਹ ਮਾਨਸ ਜਨਮ ਦੁਰਲੱਭ ਤਾਂ ਹੈ ਜੇ ਉਸ ਪਰਮੇਸ਼ਰ ਨਾਲ ਜੁੜੇ ਹੋਏ ਹਾਂ। ਜੇ ਉਸ ਪਰਮੇਸ਼ਰ ਨਾਲ ਜੁੜੇ ਨਹੀਂ, ਸਤਿਗੁਰਾਂ ਨੇ ਬਾਣੀ ਅੰਦਰ ਇੱਥੋਂ ਤੱਕ ਲਿਖ ਦਿੱਤਾ ਕਿ ਭਾਈ ਇਹ ਤੇਰਾ ਜਿਹੜਾ ਮਨੁੱਖਾ ਜਨਮ ਹੈ ਪਸ਼ੂਆਂ ਵਰਗਾ ਹੈ, ਮਰੇ ਹੋਏ ਪਸ਼ੂਆਂ ਵਰਗਾ ਹੈ। ਸਤਿਗੁਰ ਦੀ ਬਾਣੀ ਚੋਂ ਅਸੀਂ ਵਾਕ ਪੜ੍ਹਦੇ ਹਾਂ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਨ, ਪਸ਼ੂ ਢੋਰ ਗਾਵਾਰ। ਉਹ ਪਸ਼ੂ ਨੇ, ਮਰੇ ਹੋਏ ਪਸ਼ੂ ਨੇ, ਜਿਨ੍ਹਾਂ ਨੇ ਸਤਿਗੁਰ ਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ, ਭਾਵ ਸਤਿਗੁਰ ਦੇ ਸ਼ਬਦ ਦੀ ਵਿਚਾਰ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਇਆ ਨਹੀਂ, ਉਸ ਮਾਲਕ ਦੀ ਸਿਫਤ ਸਲਾਹ ਨਹੀਂ ਕੀਤੀ ਤੇ ਆਪਣਾ ਜਨਮ ਵਿਅਰਥ ਅਕਾਰਥ ਜਿਹੜਾ ਹੈ ਉਹ ਵਿਸ਼ੇ ਵਿਕਾਰਾਂ ਦੇ ਵਿੱਚ ਬਿਤਾਉਣਾ ਸ਼ੁਰੂ ਕਰ ਦਿੱਤਾ। ਹੁਣ ਵੇਖੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਉਹਨਾਂ ਦਾ ਵੀ ਤਿਲੰਗ ਰਾਗ ਅੰਦਰ ਬਚਨ ਹੈ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਸਤਿਗੁਰ ਜੀ ਕਹਿੰਦੇ ਭਾਈ ਜਿਹੜਾ ਤੇਰੇ ਸਾਥ ਨਿਭਣ ਵਾਲਾ ਹੈ, ਜਿਹੜਾ ਤੇਰਾ ਸੰਗੀ ਹੈ, ਉਹ ਹੈ ਉਸ ਹਰੀ ਪਰਮੇਸ਼ਰ ਦਾ ਨਾਮ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ। ਔਸਰ ਦਾ ਅਰਥ ਹੁੰਦਾ ਉਮਰ। ਜਿਹੜਾ ਸਾਡਾ ਉਮਰ ਦਾ ਸਮਾਂ ਹੈ, ਦਿਨ ਬਾ ਦਿਨ ਕਰਕੇ, ਇੱਕ ਇੱਕ ਪਲ ਕਰਕੇ, ਇੱਕ ਇੱਕ ਮਿੰਟ ਕਰਕੇ, ਇੱਕ ਇੱਕ ਸਕਿੰਟ ਕਰਕੇ ਹਰ ਰੋਜ਼ ਬਤੀਤ ਹੁੰਦਾ ਜਾ ਰਿਹਾ ਹੈ। ਤੇ ਸਤਿਗੁਰ ਜੀ ਕਹਿੰਦੇ ਕਹਿਓ ਮੰਨ ਲੈ ਮੇਰੋ, ਤੂੰ ਮੇਰੇ ਕਹੇ ਨੂੰ ਮੰਨਦਾ ਨਹੀਂ, ਜੋ ਮੈਂ ਕਹਿ ਰਿਹਾ ਹਾਂ ਇਹਨੂੰ ਮੰਨ ਲੈ ਕਿ ਤੇਰੇ ਕੋਲ ਬਹੁਤਾ ਸਮਾਂ ਨਹੀਂ, ਤੇ ਇਸ ਕਰਕੇ ਤੂੰ ਉਸ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਗਾ। ਹੁਣ ਜਦੋਂ ਮਨੁੱਖ ਉਸ ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ, ਉਸ ਦੇ ਗੁਣ ਨਹੀਂ ਗਾਉਂਦਾ, ਤੇ ਸਤਿਗੁਰਾਂ ਨੇ ਫਿਰ ਇਸ ਸ਼ਬਦ ਅੰਦਰ ਸਾਨੂੰ ਸਮਝਾਇਆ ਹੈ ਕਿ ਕਿੰਨਾਂ ਦੇ ਵਿੱਚ ਲੱਗ ਕੇ, ਕਿੰਨਾਂ ਵਸਤੂਆਂ ਦੇ ਵਿੱਚ ਲੱਗ ਕੇ ਮਨੁੱਖ ਆਪਣੀ ਜ਼ਿੰਦਗੀ ਦਾ ਜਿਹੜਾ ਅਹਿਮ ਸਮਾਂ ਹੈ ਉਹ ਵਿਅਰਥ ਅਕਾਰਥ ਗਵਾ ਰਿਹਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੁਤ ਸੰਪਤ ਧਨ ਰਾਜ ਸਿਉ ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਸਤਿਗੁਰੂ ਜੀ ਕਹਿੰਦੇ ਸੁੱਤ, ਸੁੱਤ ਦਾ ਅਰਥ ਹੁੰਦਾ ਪੁੱਤਰ, ਸੰਪਤ ਧਨ ਸੰਪਤੀ, ਜ਼ਮੀਨ ਜਾਇਦਾਦ, ਇਹਨਾਂ ਚੀਜ਼ਾਂ ਦੇ ਮੋਹ ਵਿੱਚ ਲੱਗ ਕੇ ਮਨੁੱਖ ਉਸ ਪਰਮੇਸ਼ਰ ਦੇ ਗੁਣਾਂ ਨੂੰ ਭੁੱਲਿਆ ਹੋਇਆ ਹੈ। ਸੁਤ ਸੰਪਤ ਧਨ ਰਾਜ ਸਿਉ ਅਤਿ ਨੇਹ ਲਗਾਇਓ। ਸਤਿਗੁਰੂ ਜੀ ਕਹਿੰਦੇ ਕਾਲ ਫਾਸ, ਕਾਲ ਦਾ ਅਰਥ ਹੈ ਜਦੋਂ ਮੌਤ ਦਾ ਸਮਾਂ ਆ ਗਿਆ, ਜਬ ਗਲ ਪਰੀ, ਜਦੋਂ ਮੌਤ ਦੀ ਫਾਹੀ ਗਲ ਵਿੱਚ ਆ ਕੇ ਪੈ ਗਈ, ਪੜ ਗਈ, ਸਭ ਭਇਓ ਪਰਾਇਓ। ਜਿਨ੍ਹਾਂ ਦਾ ਮਨੁੱਖ ਸਾਰੀ ਉਮਰ ਹੰਕਾਰ ਕਰਦਾ ਹੈ, ਮੇਰੇ ਧੀਆਂ ਪੁੱਤਰ, ਮੇਰੀ ਜ਼ਮੀਨ ਦਾ ਜਾਇਦਾਦ, ਮੇਰਾ ਘਰ, ਮੇਰਾ ਧਨ, ਮੇਰਾ ਰਾਜ, ਮੇਰਾ ਪੈਸਾ, ਮੇਰੀ ਮੇਰੀ ਕਰਕੇ ਸਾਰੀ ਉਮਰ ਮਨੁੱਖ ਉਸ ਪਰਮੇਸ਼ਰ ਦੇ ਗੁਣ ਨਹੀਂ ਗਾਉਂਦਾ। ਮੇਰੀ ਮੇਰੀ ਕਰਕੇ ਜੀਵਨ ਅਕਰਥ, ਅਕਾਰਥ, ਵਿਅਰਥ ਗਵਾਈ ਜਾ ਰਿਹਾ ਹੈ। ਇਹ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਚੀਜ਼ਾਂ ਦਾ ਮਾਣ ਕਰਦਾ ਹੈ ਨਾ, ਇਹ ਚੀਜ਼ਾਂ ਅਖੀਰ ਵੇਲੇ ਇਹਦੇ ਸਾਥ ਨਹੀਂ ਨਿਭਣਗੀਆਂ। ਸਾਥ ਨਿਭਣਾ ਹੈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ। ਹੁਣ ਇੱਥੇ ਇਹ ਵੀ ਗੱਲ ਚੇਤੇ ਰੱਖਣ ਯੋਗ ਹੈ ਕਿ ਸਤਿਗੁਰਾਂ ਨੇ ਸਾਨੂੰ ਇਹ ਨਹੀਂ ਕਿਹਾ ਕਿ ਭਾਈ ਆਪਣਾ ਘਰ-ਬਾਰ ਛੱਡ ਦਿਓ, ਧੀਆਂ ਪੁੱਤਰ ਛੱਡ ਦਿਓ, ਘਰ ਪਰਿਵਾਰ ਛੱਡ ਦਿਓ। ਜਿਨ੍ਹਾਂ ਨੇ ਘਰ ਪਰਿਵਾਰ ਛੱਡਿਆ ਹੋਇਆ ਸੀ, ਸਤਿਗੁਰਾਂ ਨੇ ਉਹਨਾਂ ਨੂੰ ਸਗੋਂ ਕਿਹਾ ਕਿ ਭਾਈ ਆਪਣੇ ਗ੍ਰਹਿਸਥ ਧਰਮ ਵਿੱਚ ਰਹੋ, ਆਪਣੇ ਘਰ ਵਿੱਚ ਰਹੋ। ਇੱਥੇ ਕੇਵਲ ਤੇ ਕੇਵਲ ਇੰਨੀ ਸਮਝਣ ਦੀ ਲੋੜ ਹੈ, ਰਹਿਣਾ ਮਾਇਆ ਵਿੱਚ ਹੈ, ਪਰ ਇਹਨਾਂ ਚੀਜ਼ਾਂ ਦੇ ਵਿੱਚ ਸੁਰਤ ਨਹੀਂ ਵਸਾਉਣੀ, ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ ਕਰਨਾ, ਮੈਂ ਮੇਰੀ ਨਹੀਂ ਕਰਨੀ ਕਿ ਜੋ ਕੁਝ ਮੇਰੇ ਕੋਲ ਹੈ ਉਹੀ ਸਭ ਕੁਝ ਹੈ। ਭਾਵ ਉਹਦਾ ਹੰਕਾਰ ਕਰਕੇ ਤੇ ਪਰਮੇਸ਼ਰ ਨੂੰ ਭੁੱਲ ਜਾਣਾ ਜਿਹਨੇ ਸਾਰੀਆਂ ਦਾਤਾਂ ਦਿੱਤੀਆਂ ਹੋਈਆਂ ਨੇ। ਸਤਿਗੁਰੂ ਜੀ ਕਹਿੰਦੇ ਅੱਗੇ ਫਿਰ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਜਾਣਦਾ ਮਨੁੱਖ ਸਭ ਕੁਝ ਹੈ, ਜਾਣਦਾ ਹਰੇਕ ਮਨੁੱਖ ਹੈ ਕਿ ਭਾਈ ਇਹਨਾਂ ਚੀਜ਼ਾਂ ਨੇ ਸਾਡਾ ਸਾਥ ਨਹੀਂ ਨਿਭਾਉਣਾ। ਜਾਣ ਬੂਝ ਕੇ ਬਾਵਰੇ ਤੈ ਕਾਜ ਬਿਗਾਰਿਓ। ਬਾਵਰੇ ਦਾ ਅਰਥ ਹੁੰਦਾ ਝੱਲੇ ਮਨੁੱਖ, ਹੇ ਕਮਲੇ ਮਨੁੱਖ। ਕਹਿੰਦੇ ਜਾਣ ਬੁੱਝ ਕੇ ਤੂੰ ਆਪਣੀ ਜ਼ਿੰਦਗੀ ਦਾ ਕਾਰਜ ਜਿਹੜਾ ਹੈ ਉਹ ਅਜਾਈਂ ਗਵਾ ਰਿਹਾ ਹੈ। ਜਾਣ ਬੂਝ ਕੇ ਬਾਵਰੇ ਤੈ ਕਾਜ ਬਿਗਾਰਿਓ, ਪਾਪ ਕਰਤ ਸੁਕਚਿਓ ਨਹੀਂ ਨਹਿ ਗਰਬ ਨਿਵਾਰਿਓ। ਕਹਿੰਦੇ ਪਾਪ ਕਰਦਿਆਂ ਤੂੰ ਸੰਗਦਾ ਨਹੀਂ। ਸੁਕਚ ਦਾ ਅਰਥ ਹੁੰਦਾ ਸੰਗਣਾ। ਕਹਿੰਦੇ ਪਾਪ ਕਰਨ ਲੱਗਾ ਮਨੁੱਖ ਸੰਗਦਾ ਨਹੀਂ। ਨਹਿ ਗਰਬ ਨਿਵਾਰਿਓ, ਗਰਬ ਦਾ ਅਰਥ ਹੁੰਦਾ ਹੰਕਾਰ। ਕਹਿੰਦੇ ਹੰਕਾਰ ਨੂੰ ਦੂਰ ਨਹੀਂ ਕਰਦਾ। ਨਿਵਾਰਿਓ ਦਾ ਅਰਥ ਹੈ ਦੂਰ ਕਰਨਾ, ਭਾਵ ਹੰਕਾਰ ਨੂੰ ਛੱਡਦਾ ਨਹੀਂ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਇੰਨਾ ਮਸਤ ਹੋਇਆ ਹੋਇਆ ਹੈ ਕਿ ਸੁਰਤ ਆਪਣੀ ਇਹਨਾਂ ਚੀਜ਼ਾਂ ਦੇ ਵਿੱਚ ਇੰਨੀ ਮਨੁੱਖ ਨੇ ਫਸਾਈ ਹੋਈ ਹੈ। ਫਿਰ ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਭਾਈ ਜੇ ਤੂੰ ਅਜੇ ਵੀ ਚਾਹਣਾ ਹੈ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪ ਸਕਦਾ ਹੈ। ਕਿਸ ਤਰੀਕੇ ਨਾਲ? ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਨਾਈ। ਕਹਿੰਦੇ ਜਿਸ ਤਰੀਕੇ ਦੇ ਨਾਲ ਸਾਨੂੰ ਗੁਰੂ ਨੇ ਸੋਝੀ ਬਖਸ਼ਿਸ਼ ਕੀਤੀ ਹੈ, ਗੁਰੂ ਨੇ ਗਿਆਨ ਦਿੱਤਾ ਹੈ, ਗੁਰੂ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਸ ਦੇ ਲੜ ਲੱਗ। ਗੁਰੂ ਜੀ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ?
ਸਤਿਗੁਰੂ ਜੀ ਕਹਿੰਦੇ ਗਹੋ ਪ੍ਰਭ ਸ਼ਰਣਾਈ, ਭਾਵ ਪ੍ਰਭੂ ਦੀ ਸ਼ਰਨ ਪਕੜ ਲੈ। ਗਹੋ ਦਾ ਅਰਥ ਹੁੰਦਾ ਪਕੜਨਾ, ਭਾਵ ਪ੍ਰਭੂ ਦੀ ਸ਼ਰਨ ਵਿੱਚ ਪੈ ਜਾ। ਪ੍ਰਭੂ ਦੀ ਸ਼ਰਨ ਵਿੱਚ ਕਿਵੇਂ ਪੈਣਾ ਹੈ? Gurbani ਅਨੁਸਾਰ ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਗ੍ਰਹਿਣ ਕਰਨਾ, ਉਸ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ, ਉਹਨਾਂ ਗੁਣਾਂ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਨੀ, ਇਹਨੂੰ ਹੀ ਕਿਹਾ ਜਾਂਦਾ ਹੈ ਕਿ ਮਨੁੱਖ ਪ੍ਰਭੂ ਦੀ ਸ਼ਰਨ ਵਿੱਚ ਪਿਆ ਹੋਇਆ ਹੈ, ਪ੍ਰਭੂ ਦੀ ਸ਼ਰਨ ਮਨੁੱਖ ਨੇ ਪਕੜੀ ਹੋਈ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸ਼ਲੋਕ ਵਿੱਚ ਵੀ ਸਤਿਗੁਰੂ ਜੀ ਇਹੀ ਫਰਮਾਨ ਕਰ ਰਹੇ ਨੇ ਕਿ ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਵੇਂ ਜਪਣਾ ਹੈ। ਪਹਿਲੀ ਪੰਕਤੀ ਅੰਦਰ ਸਤਿਗੁਰਾਂ ਨੇ ਸਾਨੂੰ ਇਹ ਸਮਝਾਇਆ ਕਿ ਗੋਬਿੰਦ ਦੇ ਗੁਣ ਨਹੀਂ ਗਾਏ ਤੇ ਜਨਮ ਵਿਅਰਥ ਅਕਾਰਥ ਤੁਰਿਆ ਜਾ ਰਿਹਾ ਹੈ। ਤੇਰੇ ਕੋਲ ਕਹਿੰਦੇ ਅਜੇ ਵੀ ਸਮਾਂ ਹੈ, ਤੂੰ ਨਾਮ ਜਪ। ਨਾਮ ਜਪਣਾ ਕਿਵੇਂ ਹੈ? ਸਤਿਗੁਰਾਂ ਨੇ ਮਨ ਰਾਹੀਂ ਉਪਦੇਸ਼ ਦਿੱਤਾ, ਤਨ ਕਰਕੇ ਨਹੀਂ, ਕੇਵਲ ਤੇ ਕੇਵਲ। ਸਤਿਗੁਰਾਂ ਨੇ ਆਖਿਆ ਕਹੋ ਨਾਨਕ ਹਰ ਭਜ ਮਨਾ, ਕਹਿੰਦੇ ਹੇ ਮੇਰਿਆ ਮਨਾ ਹਰੀ ਨੂੰ ਭਜ। ਭਜ ਦਾ ਅਰਥ ਹੁੰਦਾ ਭਜਨ ਕਰ, ਸਿਮਰਨ ਕਰ, ਬੰਦਗੀ ਕਰ, ਉਸ ਮਾਲਕ ਨੂੰ ਸਦਾ ਯਾਦ ਰੱਖ, ਸਦਾ ਚੇਤੇ ਰੱਖ। ਕਿਸ ਤਰੀਕੇ ਨਾਲ? ਜਿਹ ਬਿਧ ਜਲ ਕੋ ਮੀਨ, ਕਹਿੰਦੇ ਜਿਸ ਤਰੀਕੇ ਦੇ ਨਾਲ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ, ਮੱਛੀ ਪਾਣੀ ਨਾਲ ਪ੍ਰੇਮ ਕਰਦੀ ਹੈ, ਇਸ ਤਰੀਕੇ ਨਾਲ ਤੂੰ ਵੀ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਬਣਾ, ਪ੍ਰੀਤ ਪਾ। ਸੋ ਸਾਧ ਸੰਗਤ ਜੀ, ਪਹਿਲੇ ਸ਼ਲੋਕ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਕਿਵੇਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਹੈ, ਧਿਆਉਣਾ ਹੈ, ਯਾਦ ਕਰਨਾ ਹੈ। ਸੋ ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ ਜੀ। ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਹੋਰਨਾਂ ਤੱਕ ਵੀ ਵੀਡੀਓ ਜਿਹੜੀ ਉਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।